ਮੈਂ richagoyal, SDM Samana, ARO 116 samana ਹਲਕਾ। ਨਮਸਕਾਰ ਜੀ ਸਾਰਿਆਂ ਨੂੰ। ਮੈਂ ਆਪ ਜੀ ਨੂੰ ਇਹ ਅਪੀਲ ਕਰਦੀ ਹਾਂ ਕਿ 1 ਜੂਨ 2024 ਨੂੰ punjab ਵਿੱਚ ਲੋਕ ਸਭਾ ਚੋਣਾਂ ਦਾ ਮਤਦਾਨ ਹੋਣ ਜਾ ਰਿਹਾ ਹੈ। ਇਸ ਸੰਬੰਧੀ ਮੇਰੀ ਆਪ ਸਭ ਨੂੰ ਇਹ ਬੇਨਤੀ ਹੈ ਕਿ ਇਸ ਮਤਦਾਨ ਵਿੱਚ ਪੂਰੇ ਜੋਰਾਂ ਸ਼ੋਰਾਂ ਨਾਲ ਆਪਾਂ ਹਿੱਸਾ ਲਈਏ ਤੇ ਜੋ ਆਪਣਾ ਡੈਮੋਕ੍ਰੈਟਿਕ ਰਾਈਟ ਹੈ ਵੋਟ ਕਾਸਟ ਕਰਨ ਦਾ, ਉਹ ਅਧਿਕਾਰ ਨੂੰ ਆਪਾਂ ਪੂਰਾ ਇਸਤੇਮਾਲ ਕਰੀਏ। ਇੱਕ ਇੱਕ ਵੋਟ ਦੀ ਬਹੁਤ ਮਹੱਤਤਾ ਹੈ ਤੇ ਉਹ ਕੀਮਤੀ ਹੈ। ਇਹ ਨਾ ਸੋਚਿਆ ਜਾਵੇ ਕਿ ਇੱਕ ਵੋਟ ਨਾਲ ਕੀ ਹੋਣਾ ਹੈ। ਉਸ ਦਿਨ ਆਪਾਂ ਘਰੋਂ ਬਾਹਰ ਨਿਕਲੀਏ ਤੇ ਸਾਰੇ ਹੀ ਵੱਧ ਚੜ੍ਹ ਕੇ ਮਤਦਾਨ ਕਰੀਏ ਤੇ ਜਿਹੜੀ ਵੋਟਰ ਟਰਨ ਆਊਟ ਹੈ ਉਹ ਆਪਾਂ ਆਪਣੇ ਹਲਕੇ ਦੀ ਵਧਾਈਏ, ਕਿਉਂਕਿ ਜਿਹੜਾ ਇਹ ਸਰਕਾਰ ਚੁਣਨ ਦਾ ਅਧਿਕਾਰ ਹੈ ਆਪਾਂ ਨੂੰ ਮਿਲਿਆ ਹੈ, ਉਹਦਾ ਪੂਰਾ ਇਸਤੇਮਾਲ ਕਰਨਾ ਚਾਹੀਦਾ ਹੈ। ਆਪਾਂ ਆਪਣੀ ਮਨਪਸੰਦ ਸਰਕਾਰ ਬਣਾਉਣਾ ਆਪਣੇ ਹੱਥ 'ਚ ਹੈ, ਹਰ ਇੱਕ ਨਾਗਰਿਕ ਦੇ ਹੱਥ 'ਚ ਹੈ ਕਿ ਉਹਨੂੰ ਆਪਣੀ ਮਨਪਸੰਦ ਸਰਕਾਰ ਬਣਾਉਣ ਦਾ ਮੌਕਾ ਦਿੱਤਾ ਗਿਆ ਤੇ ਉਹਨੂੰ ਕਰਨਾ ਚਾਹੀਦਾ, ਆਪਣੀ ਵੋਟ ਕਾਸਟ ਕਰਕੇ ਇਸ ਹੱਕ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਉਸ ਦਿਨ ਜਿਹੜੇ 18 ਸਾਲ ਦੇ ਨੌਜਵਾਨ ਲੜਕੇ ਤੇ ਲੜਕੀਆਂ ਆਪਣੀ ਪਹਿਲੀ ਵਾਰੀ ਵੋਟ ਪਾਉਣ ਜਾ ਰਹੇ ਆ, ਉਹਨਾਂ ਸਾਰਿਆਂ ਨੂੰ ਵੀ ਅਪੀਲ ਹੈ ਕਿ ਆਪਣਾ ਰਾਈਟ ਬੜਾ ਕੇਅਰਫੁਲੀ ਐਕਸਰਸਾਈਜ਼ ਕਰਨ। ਇਸ ਤੋਂ ਇਲਾਵਾ ਮੇਰੀ ਆਪ ਸਭ ਨੂੰ ਇਹ ਅਪੀਲ ਹੈ ਕਿ ਇਸ ਵਾਰੀ ਥੋੜਾ ਗਰਮੀ ਦਾ ਮੌਸਮ ਹੈ, ਬਟ ਉਸ ਨੂੰ ਲੈ ਕੇ ਇਸ ਚੀਜ਼ ਤੋਂ ਗੁਰੇਜ਼ ਨਾ ਕੀਤਾ ਜਾਵੇ ਵੋਟ ਪਾਉਣ ਤੋਂ, ਕਿਉਂਕਿ ਚੋਣ ਕਮਿਸ਼ਨ ਵੱਲੋਂ ਆਈ ਹਦਾਇਤਾਂ ਅਨੁਸਾਰ ਸਾਰੇ ਹੀ ਹਲਕਿਆਂ ਵਿੱਚ ਉਸ ਨੂੰ ਲੈ ਕੇ ਬੜੇ ਇੰਤਜ਼ਾਮ ਕੀਤੇ ਜਾ ਰਹੇ ਨੇ ਤੇ ਤਾਂ ਜੋ ਵੋਟਰ ਨੂੰ ਵੱਧ ਤੋਂ ਵੱਧ ਫੈਸਿਲਿਟੀ ਦਿੱਤੀ ਜਾ ਸਕੇ।